ਆਹ ਜਿਹੜੀ ਮੇਰੀ ਵੀਡੀਓ ਆ ਨਾ, ਜਿੰਨੇ ਨੌਜਵਾਨ ਪੰਜਾਬ ਦੇ ਵਿੱਚ ਬੈਠੇ, ਗੌਰ ਦੇ ਨਾਲ ਸੁਣਿਓ। ਅਮਰੀਕਾ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਆ, ਨਵਾਂ ਭਵਿੱਖ ਬਣਾਉਣਾ ਚਾਹੁੰਦੇ ਆ, ਤੇ ਘਰਦਿਆਂ ਦਾ 25-25, 30-30 ਲੱਖ ਰੁਪਈਆ ਲਵਾ ਕੇ, ਜ਼ਮੀਨਾਂ ਗਹਿਣੇ ਪਾ ਕੇ, ਘਰ ਗਹਿਣੇ ਪਾ ਕੇ ਜਾਂ ਰਿਸ਼ਤੇਦਾਰਾਂ ਕੋਲ ਵਿਆਜੀ ਲੈ ਕੇ ਜਾਣਾ ਚਾਹੁੰਦੇ ਆ ਨਾ, ਉਹ ਭੁੱਲ ਜਾਓ, ਇਹ ਗਲਤੀ ਵੀ ਨਾ ਕਰਿਓ। ਉਹਨਾਂ ਪੈਸਿਆਂ ਦਾ ਬਿਜ਼ਨਸ ਮੇਰੇ ਵੀਰ ਪੰਜਾਬ 'ਚ ਕਰ ਲਿਓ ਤੇ ਉਹ ਫਾਇਦੇ ਦਾ ਵਾ। ਜਿੰਨੇ ਕੁ ਅਮਰੀਕਾ 'ਚ ਪੈਸੇ ਬਚਦੇ ਆ ਨਾ, ਭਈਏ ਲੁਧਿਆਣੇ 'ਚ ਹੀ ਕਮਾਈ ਜਾਂਦੇ ਆ। ਕਮਾਉਣ ਵਾਲਾ ਹੋਣਾ ਚਾਹੀਦਾ, ਜਿਹਨੂੰ ਆ ਗਿਆ ਤਰੀਕਾ ਉਹਦਾ ਪੰਜਾਬ 'ਚ ਹੀ ਅਮਰੀਕਾ। ਗੱਲ ਕਰਦੇ ਆ ਜੀ, ਬੜੇ ਨਵੇਂ ਕਾਨੂੰਨ ਮਾੜੇ ਆ ਗਏ ਆ। ਚਾਹੇ ਯੂਰਪ ਆ, ਚਾਹੇ ਅਮਰੀਕਾ, ਚਾਹੇ ਇੰਗਲੈਂਡ, ਚਾਹੇ ਕਿਤੇ ਵੀ ਆ, ਸਰਕਾਰਾਂ ਬਹੁਤ ਸਖਤ ਹੋ ਚੁੱਕੀਆਂ। ਤੇ ਅਮਰੀਕਾ ਦਾ ਡੋਨਲਡ ਟਰੰਪ ਜਿਹੜਾ ਨਵਾਂ ਪ੍ਰਧਾਨ ਮੰਤਰੀ ਬਣਿਆ, ਸਹੁੰ ਚੁੱਕਦਿਆਂ ਸਾਰ, ਸਹੁੰ ਤੋਂ ਪਹਿਲਾਂ ਵੀ ਉਹਨੇ ਕਿਹਾ ਕਿ ਜਿੰਨੇ ਵਿਦੇਸ਼ੀ ਬੰਦੇ ਆ ਕੇ ਇੱਥੇ ਕੰਮ ਕਰਨ ਡੇ ਆ, ਜਿਨ੍ਹਾਂ ਕੋਲ ਪੇਪਰ ਨਹੀਂ ਆ, ਜਿਨ੍ਹਾਂ ਨੇ ਕ੍ਰਾਈਮ ਕੀਤੇ ਆ, ਜਿਨ੍ਹਾਂ ਨੇ ਬੈਂਕਾਂ ਨਾਲ ਠੱਗੀਆਂ, ਟਰੱਕਾਂ ਨਾਲ ਠੱਗੀਆਂ, ਘਰਾਂ ਨਾਲ ਠੱਗੀਆਂ, ਲੜਾਈ ਝਗੜੇ ਕੀਤੇ ਆ ਜਾਂ ਨਸ਼ਾ ਵੇਚਿਆ ਜਾਂ ਕੋਈ ਗਲਤ ਕੰਮ ਕੀਤਾ ਨਾ, ਸਾਰੋਂ ਪਿੰਡੋਂ ਪਿੰਡੀ ਬਚਾਉਣੇ ਆ। ਇਕੱਲੇ ਇਹ ਨਹੀਂ ਕਿ ਇੰਡੀਅਨ, ਆਪਣੇ ਸਿੱਖ ਪੰਜਾਬੀ, ਚਾਹੇ ਉਹ ਕੋਈ ਪਾਕਿਸਤਾਨੀ ਆ, ਅਫਗਾਨੀ ਆ, ਬੰਗਾਲੀ ਆ ਜਾਂ ਅਫਰੀਕਾ ਦੇ ਦੇਸ਼ ਕਿਸੇ ਤੋਂ ਵੀ ਆ। ਹੁਣ ਆਹ ਪਿੱਛੇ ਵੀਡੀਓ ਨਸ਼ਰ ਹੋਈ ਆ ਕਿ 500 ਦੇ ਕਰੀਬ ਉਹਨਾਂ ਬੰਦਾ ਚਾੜ੍ਹਤਾ। ਤੇ ਜਿਹੜੀ ਮੈਕਸੀਕੋ ਵਾਲੀ ਕੰਧ ਆ, ਕਹਿੰਦੇ ਵੀ ਹੋਰ ਲੰਮੀ ਤੇ ਹੋਰ ਉੱਚੀ ਕਰਨੀ ਆ, ਤੇ ਜਿੰਨੇ ਵੀ ਮੈਕਸੀਕੋ ਦੇ ਬੰਦੇ ਇੱਥੇ ਰਹਿ ਰਹੇ ਆ ਨਾ, ਸਾਰੇ ਘਰੋਂ ਘਰੀ ਤੋਰਨੇ ਆ। ਤੇ ਇੱਕ ਉਹਨਾਂ ਨੇ ਫੈਸਲਾ ਹੋਰ ਲਿਆ ਕਿ ਜਿੱਦਾਂ ਹੁਣ ਬਹੁਤਿਆਂ ਨੂੰ ਇਹ ਹੁੰਦਾ ਸੀ ਵੀ ਬਸ ਇੱਕ ਵਾਰੀ ਅਮਰੀਕਾ ਪਹੁੰਚ ਜਾਈਏ ਤੇ ਉੱਥੇ ਬੱਚਾ ਹੋ ਜਾਊਗਾ ਤੇ ਬੱਚੇ ਦੇ ਬੇਸ ਤੇ ਸਾਨੂੰ ਪੇਪਰ ਮਿਲ ਜਾਣਗੇ। ਮਿਲਦੇ ਵੀ ਸੀਗੇ, ਅਜੇ ਵੀ ਹੈਗੇ ਆ, ਪਰ ਦੁੱਖ ਦੀ ਖਬਰ ਇਹ ਕਿ ਆਹ 20 ਫਰਵਰੀ ਤੋਂ ਬਾਅਦ ਇਹ ਵੀ ਕਾਨੂੰਨ ਬਣਨ ਜਾ ਰਿਹਾ ਕਿ ਹੁਣ ਬੱਚੇ ਦੇ ਬੇਸ ਤੇ ਕੋਈ ਪੇਪਰ ਨਹੀਂ ਮਿਲਣਗੇ, ਉਹ ਕੱਚੇ ਦਾ ਕੱਚਾ ਹੀ ਰਹੂਗਾ, ਪਾਸਪੋਰਟ ਨਹੀਂ ਮਿਲੂ ਸ਼ਾਇਦ ਉਹਨੂੰ। ਤੇ ਕਈ ਆਪਣੀਆਂ ਬੀਬੀਆਂ ਪੰਜਾਬਣਾਂ ਜਾਂ ਹੋਰ ਜਿਨ੍ਹਾਂ ਨੂੰ ਇਹ ਖਬਰ ਪਤਾ ਲੱਗੀ ਕਿ ਬੱਚੇ ਦਾ ਅਗਾੜੀ ਭਵਿੱਖ ਨਹੀਂ ਗਾ, ਤੇ ਕਹਿੰਦੇ ਆ ਕਿ ਇੰਨੀਆਂ ਕੁ ਫੋਨ ਕਾਲਾਂ ਹਸਪਤਾਲਾਂ 'ਚ ਜਾ ਰਹੀਆਂ ਕਿ ਅਸੀਂ ਬੱਚਾ ਸਮੇਂ ਤੋਂ ਪਹਿਲਾਂ ਕਰਾਉਣਾ ਚਾਹੁੰਦੇ ਆ ਕਿ ਉਹਦਾ ਕੋਈ ਭਵਿੱਖ ਬਣ ਜੇ। ਹੁਣ ਗੱਲ ਕਰਦੇ ਆ ਜੀ, ਜਿਹੜੀ ਇਹ ਅਮਰੀਕਾ ਤੋਂ ਖਬਰ ਆਉਣ ਡਈ ਆ, ਉਹਨਾਂ ਨੇ ਥਾਂਓਂ ਥਾਈਂ ਜਿਹੜੇ ਬੰਦੇ ਤੋਰਨੇ ਆ, ਉਹਦਾ ਕਾਰਨ ਕੀ ਬਣਿਆ, ਉਹ ਤੁਸੀਂ ਵੀ ਸਮਝ ਸਕਦੇ, ਮੈਂ ਵੀ ਸਮਝ ਸਕਦਾ। ਬਈ ਜਦੋਂ ਦੀ ਟਿਕਟੌਕ ਆਈ ਆ, ਫੇਸਬੁੱਕ ਆਈ ਆ, ਜਿਹੜਾ ਕੰਮ ਲੁਕ ਛੁਪ ਕੇ ਹੁੰਦਾ ਸੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆ। ਇੱਕ ਤੇ ਆਪਣਾ ਕੋਈ ਚੀਮਾ ਕਲਾਕਾਰ ਆ, ਉਹਨੇ ਗਾਣਾ ਬੋਲਤਾ, "ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਤੂੰ ਕਿਹਦੇ ਬਿੱਲੋ ਕੀ ਭਾਲਦੀ।" ਉਹ ਪਤਾ ਨਹੀਂ ਕਿਸੇ ਨੇ ਟਰਾਂਸਲੇਸ਼ਨ ਕਰਕੇ ਉਹਨੂੰ ਦੱਸਤੀ ਵੀ ਟਰੰਪ ਸਾਨੂੰ ਰੋਕ ਨਹੀਂ ਸਕਦਾ ਜਾਂ ਕਿੱਦਾਂ। ਤੇ ਦੂਜੀ ਗੱਲ, ਜਦੋਂ ਮੈਕਸੀਕੋ ਦੇ ਜੰਗਲਾਂ 'ਚ ਜਾਂ ਜਿਹੜੇ ਪਨਾਮਾ ਦੇ ਜੰਗਲਾਂ 'ਚ ਜਾਂ ਜਿਹੜੇ ਹੋਰ ਜੰਗਲਾਂ ਥਾਣੀ ਲੰਘ ਕੇ ਆਪਣੇ ਮੁੰਡੇ ਜਾਂਦੇ ਆ ਕਿਸ਼ਤੀਆਂ ਰਾਹੀਂ ਜਾਂ ਬੜੇ ਬੁਰੇ ਤਰੀਕੇ ਦੇ ਨਾਲ ਕੰਧਾਂ ਟੱਪਦੇ ਆ ਬਾਈ, ਉਹ ਦੇਖੋ ਵੀ ਉਹ ਸਾਰੀਆਂ ਵੀਡੀਓ ਉਹਨਾਂ ਕੋਲ ਜਾਂਦੀਆਂ। ਤੁਸੀਂ ਵੀਡੀਓ ਤੇ ਪਾ ਦਿੰਦੇ ਆ, ਫਿਰ ਰੋਂਦੇ ਵੀ ਆ, ਫਿਰ ਮੌਤਾਂ ਵੀ ਹੁੰਦੀਆਂ। ਹੁਣ ਉਹਨਾਂ ਨੂੰ ਸਾਰੀ ਚੀਜ਼ ਦੀ ਇਹ ਸਮਝ ਆ ਗਈ ਆ ਵੀ ਜਿੰਨਾ ਮੁਲਕ ਆ ਬਗੈਰ ਵੀਜ਼ੇ ਤੋਂ ਪਨਾਮਾ ਪਹੁੰਚਦਾ, ਬਗੈਰ ਵੀਜ਼ੇ ਤੋਂ ਮੈਕਸੀਕੋ ਪਹੁੰਚਦੇ ਆ, ਉਸ ਤੋਂ ਬਾਅਦ ਫਿਰ ਇਹ ਕੰਧਾਂ ਟੱਪਦੇ ਆ। ਤੇ ਬਾਈ ਤੁਸੀਂ ਇਹ ਸੋਚ ਕੇ ਵੇਖੋ ਕਿ ਸਾਡੇ ਦੇਸ਼ ਦੇ ਵਿੱਚ ਵੀ ਜੇ ਕੋਈ ਬੰਦਾ ਬਾਹਰਲੇ ਦੇਸ਼ ਤੋਂ ਆਣ ਕੇ ਇੱਦਾਂ ਘੁਸਪੈਠ ਕਰੇ ਤੇ ਕਿੰਨਾ ਮੁਸ਼ਕਲ ਆ। ਪਹਿਲਾਂ ਤੇ ਪਿਛਲੀ ਸਰਕਾਰ ਨੇ ਕਹਿੰਦੇ ਵੀ ਉਹ ਰੇਟ ਵਧਾ ਤੇ ਸੀ, ਜਿਹੜਾ ਬੈਨ ਪਾਉਂਦੇ ਆ, ਜੁਰਮਾਨਾ ਪਾਉਂਦੇ ਆ। ਹੁਣ ਇਹਨੇ ਉੱਕਾ ਹੀ ਖਤਮ ਕਰਤਾ ਵੀ ਨਹੀਂ, ਘਰੋਂ ਘਰੀ ਭੇਜਣੇ ਆ। ਸੋਚਣ ਵਾਲੀ ਗੱਲ ਇਹ ਆ ਵੀ ਵੀਰ, ਅਸੀਂ ਵੀਡੀਓ ਪਾ ਪਾ ਕੇ, ਅਸੀਂ ਆਪ ਵੱਡੀਆਂ ਗੱਡੀਆਂ ਖਰੀਦ ਖਰੀਦ ਕੇ ਤੇ ਗੰਦ ਅਮਰੀਕਾ ਵਿੱਚ ਜਾ ਕੇ ਪਾਇਆ। ਮਤਲਬ ਕਹਿਣ ਤੋਂ ਭਾਵ ਕਿ ਉਹ ਚਲੋ ਠੀਕ ਆ, ਇੱਕ ਨਾਨੀ ਖਸਮ ਕਰੇ ਦੋਹਤਾ ਚੱਟੀ ਭਰੇ, ਕਿੰਨੇ ਪੁੱਠੇ ਕੰਮ ਆਪਣੇ ਬੰਦਿਆਂ ਨੇ ਵੀ ਕੀਤੇ ਆ। ਆਹ ਜਿਹੜੀਆਂ ਵੀਡੀਓ ਜਾਂਦੀਆਂ, ਸੋਚ ਕੇ ਵੇਖੋ ਵੀ ਉਹ ਜੰਗਲਾਂ ਥਾਣੀ ਨਿਕਲ ਕੇ ਬੰਦੇ ਜਾਂਦੇ। ਚਲੋ ਹਰ ਬੰਦਾ ਆਪਣੇ ਭਵਿੱਖ ਵਾਸਤੇ ਜਾਂਦਾ, ਠੀਕ ਆ। ਹੁਣ ਉਹਨਾਂ ਨੂੰ ਇਹ ਵੀ ਫਿਕਰ ਆ ਵੀ ਅੱਜ ਤੇ ਇਹ ਬੰਦੇ ਜਾਂਦੇ ਆ ਤੇ ਜਿੰਨਾ ਕ੍ਰਿਮੀਨਲ ਬੰਦੇ ਆ ਜਿਹੜੇ ਵੱਖ-ਵੱਖ ਮੁਲਕਾਂ ਵਿੱਚ ਜਿੱਥੇ ਲੜਾਈਆਂ ਝਗੜੇ ਲੱਗੇ ਆ, ਜੇ ਉਹ ਵੀ ਇੱਥੇ ਆਉਣਗੇ ਇਸ ਤਰੀਕੇ ਦੇ ਨਾਲ, ਇਹ ਟਰੰਪ ਦੇ ਵੀ ਬਿਆਨ ਆ, ਇਸ ਤਰੀਕੇ ਦੇ ਨਾਲ ਆਉਣਗੇ, ਉਹ ਫਿਰ ਇੱਥੇ ਆਣ ਕੇ ਆਤਮਘਾਤੀ ਹਮਲੇ ਕਰਨਗੇ, ਜਾਂ ਜਿੱਦਾਂ ਪਿਛਲੀ ਵਾਰੀ ਕਿਸੇ ਅਫਗਾਨੀ ਵੱਲੋਂ ਜਾਂ ਕਿਸੇ ਮੁਸਲਮਾਨ ਵੱਲੋਂ ਜਾਂ ਕਿੱਦਾਂ ਹੈ ਨਾ ਗੱਡੀ ਚੜ੍ਹਾ ਕੇ ਕਾਫੀ ਉੱਥੇ ਨੁਕਸਾਨ ਕਰਤਾ ਸੀ। ਉਹ ਉੱਥੋਂ ਦੇ ਜਿਹੜੇ ਲੋਕ ਨਾਗਰਿਕ ਆ, ਉਹ ਤੰਗ ਹੁੰਦੇ ਆ ਵੀ ਤੁਸੀਂ ਬਾਹਰਲੀਆਂ ਕੰਟਰੀਆਂ ਦੇ ਬੰਦੇ ਲਿਆ ਕੇ ਸਾਡੇ ਨਿਆਣੇ ਮਰਵਾ ਰਹੇ ਆ। ਹੁਣ ਉਹਨਾਂ ਨੇ ਇਹ ਚੀਜ਼ ਸੋਚੀ ਆ ਵੀ ਇੱਕ ਤੇ ਕੰਧ ਉੱਚੀ ਕਰਾਂਗੇ ਵੀ ਜੇ ਇਹ ਹੋ ਸਕਦਾ ਬਾਹਰਲੇ ਦੇਸ਼ਾਂ 'ਚ ਜਿੱਥੇ ਲੜਾਈਆਂ ਝਗੜੇ ਲੱਗੇ ਆ, ਉਹ ਇਹਨਾਂ ਕੰਧਾਂ ਨੂੰ ਵੇਖ ਵੇਖ ਕੇ ਵੀਡੀਓ ਨੂੰ ਕੰਧਾਂ ਟੱਪਣਗੇ, ਫ੍ਰੀ 'ਚ ਪਹੁੰਚਣਗੇ ਤੇ ਸਾਡਾ ਨੁਕਸਾਨ ਕਰਨਗੇ। ਉਹ ਆਪਣੇ ਦੇਸ਼ ਨੂੰ ਬਚਾਉਣ ਵਾਸਤੇ ਟਰੰਪ ਕੁਛ ਵੀ ਕਰ ਸਕਦਾ। ਪਰ ਬੁਰੀ ਖਬਰ ਇਹ ਆ ਕਿ ਬਹੁਤ ਵੀਰ ਉਹ ਰਗੜੇ ਜਾਣੇ ਜਿਹੜੇ ਵਾਕਿਆ ਮਿਹਨਤ ਕਰਨ ਗਏ, ਟਰੱਕ ਟਰਾਲੇ ਚਲਾਉਂਦੇ ਸੀ, ਜਿਨ੍ਹਾਂ ਦੇ ਸੁਪਨੇ ਵੱਡੇ ਸੀਗੇ। ਤੇ ਕੁਝ ਗਲਤ ਲੋਕਾਂ ਕਰਕੇ ਮੰਨ ਲਓ ਵੀ ਹੁਣ ਕਿੰਨਾ ਗੋਲੀ ਛਿੱਕਾ ਚੱਲਦਾ ਆਪਣੇ ਪੰਜਾਬੀਆਂ ਦਾ, ਕਿੱਦਾਂ ਟਾਈਮ ਪਾ ਜਾਂਦੇ ਆਪਣੇ ਪੰਜਾਬੀ। ਇਹ ਮੈਂ ਆਪਣੇ ਬੰਦਿਆਂ ਦੀ ਗੱਲ ਕਰਦਾ ਵੀ ਕਿਤੇ ਨਾ ਕਿਤੇ ਨੁਕਸਾਨ ਤੇ ਕਰਾਉਂਦੀ ਹਰ ਚੀਜ਼। ਹੁਣ ਕੁੱਲ ਮਿਲਾ ਕੇ ਉਸ ਬੰਦੇ ਨੇ ਇੱਕੋ ਹੀ ਬੀੜਾ ਚੁੱਕਿਆ ਤੇ ਜਿਹਦੇ ਨਾਲ ਅਮਰੀਕਾ ਦੇ ਲੋਕ ਖੁਸ਼ ਆ। ਇਹ ਇਕੱਲਾ ਅਮਰੀਕਾ ਵਿੱਚ ਨਹੀਂ, ਇੱਥੇ ਜਰਮਨ ਵਿੱਚ ਕਾਂਡ ਦੋ ਤਿੰਨ ਹੋਏ ਆ। ਉਹਨਾਂ ਕਾਂਡਾਂ ਕਰਕੇ ਇੱਧਰੋਂ ਵੀ ਜਹਾਜ਼ ਭਰ ਭਰ ਕੇ ਹੁਣ ਵੱਖ ਬਾਹਰਲੇ ਦੇਸ਼ਾਂ ਜਾਣਗੇ, ਵਾਪਸ ਜਾਣਗੇ, ਜਿੱਦਾਂ ਅਫਗਾਨ ਆ, ਪਾਕਿਸਤਾਨ ਜਾਂ ਇੰਡੀਆ। ਇਹਨਾਂ ਨੇ ਸਮਝੌਤਾ ਕਰਨਾ ਸਰਕਾਰਾਂ ਦੇ ਨਾਲ ਕਿ ਬੰਦੇ ਤੁਹਾਡੇ ਅਸੀਂ ਭੇਜਣ ਲੱਗੇ ਆ ਵੀ ਇੱਥੇ ਲੜਾਈਆਂ ਝਗੜੇ ਕਰਦੇ ਆ, ਇੱਥੇ ਕੰਮ ਨਹੀਂ ਕਰਦੇ, ਸਾਡੇ ਕੋਲ ਫ੍ਰੀ ਪੈਸੇ ਲੈਣ ਡੇ ਆ। ਫਰਾਂਸ ਨੇ ਵੀ ਕਰਤਾ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਤੁਸੀਂ ਇਹ ਸੋਚੋਗੇ ਵੀ ਤੂੰ ਪਹੁੰਚ ਗਿਆ, ਤੂੰ ਸੈੱਟ ਹੋ ਗਿਆ ਤੇ ਬਾਕੀਆਂ ਲਈ ਬਦਦੁਆ ਮੰਗ, ਇੱਦਾਂ ਦੀ ਗੱਲ ਨਹੀਂ ਵੀਰ। ਜਿਹੜੇ ਹੁਣ ਇੱਥੇ ਆ ਕੇ ਜਿਹੜੇ ਕੰਮ ਹੋਣ ਡੇ ਆ ਜਾਂ ਸਰਕਾਰਾਂ ਦੀ ਨਜ਼ਰ 'ਚ ਕੰਮ ਆਉਂਦੇ, ਜਿੱਦਾਂ ਆਪਣੀ ਇੰਡੀਆ ਨਹੀਂ ਕਿ ਬਾਦਲ ਕਹਿੰਦੇ ਸੀ ਜਾਂ ਕੈਪਟਨ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰਾਂਗੇ, ਜਾਂ ਬਾਦਲ ਕਹਿੰਦੇ ਵੀ ਅਸੀਂ ਆਹ ਗੁਰਦੁਆਰੇ ਬਣਾਵਾਂਗੇ ਜਾਂ ਆਹ ਕਰਾਂਗੇ। ਤੇ ਇੱਦਾਂ ਹੀ ਹੁਣ ਇੱਥੋਂ ਦੀਆਂ ਸਰਕਾਰਾਂ ਨੇ ਵੀ ਹਿਸਾਬ ਲਾ ਲਿਆ ਕਿ ਜਨਤਾ ਨੂੰ ਖੁਸ਼ ਕਰਨ ਵਾਸਤੇ ਜਾਂ ਜਨਤਾ ਨੂੰ ਵੋਟ ਲੈਣ ਵਾਸਤੇ ਇਹੋ ਜਿਹਾ ਕਰੀਏ ਜਿਹੜੇ ਉੱਥੋਂ ਦੇ ਲੋਕ ਆ ਵੀ ਸਾਡੀ ਗੱਲ ਮੰਨ ਜਾਣ। ਤੇ ਇਸ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ। ਹੋਰ ਉਹਨਾਂ ਕੋਲ ਮੁੱਦਾ ਹੀ ਕੋਈ ਨਹੀਂ ਰਹਿ ਗਿਆ ਅਮਰੀਕਾ 'ਚ ਵੀ ਹੋਰ ਕੋਈ ਮੁੱਦੇ ਤੇ ਗੱਲ ਕਰੀਏ ਤੇ ਸਾਨੂੰ ਵੋਟਾਂ ਪੈਣਗੀਆਂ। ਟਰੰਪ ਦੇ ਪਹਿਲਾਂ ਇਹੋ ਬਿਆਨ ਸੀ ਕਿ ਮੈਂ ਆਹ ਕੰਮ ਕਰਨੇ, ਜਿੱਦਣ ਆ ਗਿਆ, ਉਹਨਾਂ ਵੋਟਾਂ ਹੀ ਉੱਧਰ ਪਾ ਤੀਆਂ। ਦੂਜੀ ਮੈਂ ਇੱਕ ਗੱਲ ਹੋਰ ਆਪਣੇ ਪੰਜਾਬੀ ਭਰਾਵਾਂ ਨੂੰ ਇੱਕ ਕਹਿਣੀ ਚਾਹੁੰਦਾ, ਪਤਾ ਨਹੀਂ ਮੈਂ ਸਿਆਣਾ ਤੇ ਹੈ ਨਹੀਂ, ਪਰ ਗੱਲ ਜ਼ਰੂਰ ਕਹੂੰਗਾ। ਮਹੀਨੇ 2-4 ਨਾ ਅੰਦਰ ਕਮਰਿਆਂ 'ਚ ਦੜ ਵੱਟ ਕੇ ਬਹਿ ਜਾਓ, ਕਿਉਂਕਿ ਪਤਾ ਲੱਗਾ ਨਾ ਵੀ ਜੇ ਕੋਈ ਪੈਟਰੋਲ ਪੰਪ ਤੇ ਕੰਮ ਕਰਦਾ ਜਾਂ ਕਿਤੇ ਵੀ ਕੰਮ ਕਰਦਾ, ਛਾਪੇਮਾਰੀ ਹੋ ਰਹੀ ਹੈ, ਚੁੱਕ ਚੁੱਕ ਲਾਕਰਾਂ 'ਚ ਲਈ ਜਾਂਦੇ ਜਾਂ ਉਹਨਾਂ ਨੂੰ ਹੱਥਾਂ ਬੰਨਾਂ ਪੈਰਾਂ ਨੂੰ ਬੰਨ੍ਹੀ ਜਾਂਦੇ ਆ ਤੇ ਸੁੱਟੀ ਜਾਂਦੇ ਜਹਾਜ਼ਾਂ 'ਚ ਤੇ ਤੋਰੀ ਜਾਂਦੇ ਵਾਪਸ। ਤੇ ਜਹਾਜ਼ ਉਹਨਾਂ ਦੇ ਫ੍ਰੀ ਆ, ਏਅਰਪੋਰਟਾਂ ਉਹਨਾਂ ਨੂੰ ਕੋਈ ਡੱਕ ਨਹੀਂ ਸਕਦੀਆਂ। ਵੀਰ, 5-6 ਮਹੀਨੇ ਕੰਮ ਨਾ ਕਰੋ, ਔਖਾ ਸੌਖਾ 4-5 ਮਹੀਨੇ ਟਾਈਮ ਕੱਟ ਲਓ, ਕਿਉਂਕਿ ਇਹਨਾਂ ਸਾਰੇ ਖਤਮ ਥੋੜ੍ਹੇ ਕਰ ਲੈਣੇ ਆ, ਸਾਰੇ ਥੋੜ੍ਹੇ ਭੇਜ ਦੇਣੇ ਆ। ਉਹਦੇ ਵਿੱਚ ਹੋ ਸਕਦਾ 2-4 ਮਹੀਨੇ ਨਾ ਕੰਮ ਕਰੋਗੇ, ਉਦੋਂ ਨੂੰ ਕਾਨੂੰਨ ਕੋਈ ਹੋਰ ਆ ਜਾਏ, ਉਦੋਂ ਨੂੰ ਉਹ ਢਿੱਲਾ ਪੈ ਜੇ। ਵਰਕਰਾਂ ਦੀ ਲੋੜ ਤਾਂ ਉੱਥੇ ਪੈਣੀ ਪੈਣੀ ਆ, ਟਰੱਕਾਂ ਦੇ ਲੋੜ ਚਲਾਉਣ ਵਾਲੇ ਦੀ ਪੈਣੀ ਪੈਣੀ, ਉਹਨੂੰ ਕਿੱਥੋਂ ਲਿਆਉਣੇ ਆ? ਇਹ ਥੋੜ੍ਹਾ ਆਪਣੀ ਇਕਨੋਮੀ ਡੇਗ ਪੈਣੀ ਜਾਂ ਆਪਣਾ ਨੁਕਸਾਨ ਕਰ ਲੈਣਾ। ਸੋ ਇਸ ਕਰਕੇ ਜਿੰਨੇ ਕੁ ਮੇਰੇ ਵਿਚਾਰ ਸੀਗੇ, ਜੇ ਤੁਸੀਂ ਸਹਿਮਤ ਆ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਬੱਚਿਆਂ ਨੂੰ ਕਹੋ ਵੀ ਬਾਈ ਖਿਆਲ ਰੱਖੋ। ਉਹ ਇਹ ਨਾ ਹੋਵੇ ਵੀ ਮੁੜ ਕੇ ਕੱਲ੍ਹ ਨੂੰ ਬਾਰਡਰਾਂ ਤੇ ਇਹ ਕਾਨੂੰਨ ਹੋ ਜਾਵੇ ਵੀ ਜਿਹੜਾ ਬੰਦਾ ਬਾਰਡਰ ਟੱਪਦਾ ਉਹਨੂੰ ਫੈਰ ਮਾਰ ਦਿਓ। ਅਜੇ ਤੱਕ ਤਾਂ ਕੋਈ ਨਹੀਂ ਹੋਇਆ, ਅੱਕੇ ਬੰਦੇ ਨੇ ਕੁਛ ਵੀ ਕਰ ਸਕਦਾ, ਪਰ ਬੱਚਿਆਂ ਆਪਣਿਆਂ ਨੂੰ ਕਹੋ ਵੀ ਪੜ੍ਹ ਲਿਖ ਕੇ ਕੋਈ ਕਾਰੋਬਾਰ ਚੰਗਾ ਜਾਂ ਕੋਈ ਹੋਰ ਕੰਟਰੀ ਦਾ ਵੇਖ ਲਓ ਵੀ ਉਹਨੇ ਤਾਂ ਆਹ ਕੰਮ ਕੱਟਤਾ। ਬਾਕੀ ਪੇਪਰ ਬਣਾਉਣੇ ਹਰ ਦੇਸ਼ 'ਚ ਬਹੁਤ ਔਖੇ ਆ, ਜਿਨ੍ਹਾਂ ਨੇ ਸਟੇਵਾਂ ਲਈਆਂ ਜਾਂ ਕੁਛ ਵੀ ਆ, ਚਲੋ ਉਹ ਇਹ ਮੁੜ ਕੇ ਸਾਰੇ ਰਲ ਰੁਲ ਜਾਂਦੇ ਹੁੰਦੇ ਆ ਤੇ ਜਦੋਂ ਨੁਕਸਾਨ ਕਰਨ ਤੇ ਆਉਂਦੇ ਤੇ ਕਰ ਹੀ ਦਿੰਦੇ ਆ।